ਚਲੋ ਜੀ, ਅੱਜ ਕਰਦੇ ਹਾਂ ਸ਼ੁਰੂ devgan ਫੈਮਿਲੀ ਦੇ ਚੱਲ ਰਹੇ ਐਪੀਸੋਡ danapani ਬਾਰੇ। ਤੇ ਜਿਹੜੀ ਅਮਰ ਨੇ ਜਗ੍ਹਾ ਵੇਚੀ ਸੀ ਬਾਊ ਨੂੰ, ਦੇਵ ਵੀਰੇ ਨੇ ਕਿਹਾ ਮੈਂ ਤੈਨੂੰ ਛੁਡਵਾ ਦਿੰਦਾ ਆ। ਦੇਵ ਵੀਰੇ ਨੂੰ ਅਮਰ ਦੇ ਨਾਲ ਵੇਖ ਕੇ ਤਾਂ ਬਾਊ ਹੈਰਾਨ ਹੀ ਰਹਿ ਗਿਆ। ਅਮਰ ਨੂੰ ਕਹਿੰਦਾ, ਇਹ ਤੇਰਾ ਵੱਡਾ ਭਰਾ ਆ? ਤੇ ਅਮਰ ਨੇ ਕਿਹਾ, ਹਾਂਜੀ, ਇਹ ਮੇਰਾ ਵੱਡਾ ਭਰਾ ਆ। ਤੇ ਦੇਵ ਵੀਰਾ ਕਹਿੰਦਾ ਵੀ ਮੈਂ ਇਹਦਾ ਭਰਾ ਨਹੀਂ ਹੈਗਾ, ਇਹ ਮੇਰਾ ਬੱਚਾ ਹੀ ਆ ਜੀ, ਵੀ ਮੇਰੇ ਬੱਚਿਆਂ ਦੇ ਬਰਾਬਰ ਹੀ ਆ, ਇਹਨੂੰ ਬੱਚਿਆਂ ਵਾਂਗ ਹੀ ਪਾਲਿਆ ਮੈਂ। ਤੇ ਉਹਨੇ ਕਿਹਾ, ਦੇਵ ਦੇਵ ਵੀਰੇ ਨੇ ਕਿਹਾ ਵੀ ਬੱਚਿਆਂ ਤੋਂ ਗਲਤੀ ਹੋ ਜਾਂਦੀ ਆ ਤੇ ਇਹਦੇ ਕੋਲੋਂ ਵੀ ਹੋ ਗਈ, ਬ- ਗਲਤੀਆਂ ਜਿਹੜੀਆਂ ਉਹ ਬੱਚੇ ਹੀ ਕਰਦੇ ਹੁੰਦੇ ਆ ਤੇ ਇਹਨੇ ਵੀ ਕਰ ਦਿੱਤੀ ਆ ਹੁਣ, ਤੇ ਕੋਈ ਨਹੀਂ। ਦੇਵ ਵੀਰੇ ਨੇ ਅਮਰ ਨੂੰ ਕਿਹਾ ਵੀ ਇਹ ਅੱਗੇ ਤੋਂ ਨਹੀਂ ਗਲਤੀ ਕਰੂਗਾ। ਤੇ ਬਾਊ ਇਹ ਸਾਰਾ ਕੁਝ ਦੇਖ ਕੇ ਹੈਰਾਨ ਸੀ, ਕਿਉਂਕਿ ਉਹਨੇ ਦੇਵ ਵੀਰੇ ਨਾਲ ਬਹੁਤ ਧੱਕਾ ਕਰਵਾਇਆ ਸੀ ਜਦੋਂ ਦੇਵ ਵੀਰਾ ਉਹਨਾਂ ਦੇ ਘਰ ਸਿਕਿਉਰਿਟੀ ਦੀ ਨੌਕਰੀ ਕਰਦਾ ਸੀਗਾ। ਤੇ ਫਿਰ ਦੇਵ ਵੀਰੇ ਨੇ ਕਿਹਾ ਕਿ ਮੈਂ ਤਾਂ ਬਾਊ ਨੂੰ ਬਹੁਤ ਚਿਰਾਂ ਦਾ ਜਾਣਦਾ, ਬਹੁਤ ਪਹਿਲਾਂ ਦਾ। ਤੇ ਦਾ ਬਾਊ ਤਾਂ ਬਸ ਦੇਖ ਕੇ ਸ਼ੌਕ ਹੀ ਹੋਇਆ ਪਿਆ ਸੀਗਾ। ਤੇ ਫਿਰ ਉਹਨੇ ਬਾਊ ਨੂੰ ਕਿਹਾ, ਸਲੂ ਉਹ ਤੋਂ ਸਲੂਟ ਮਰਵਾ ਦਿੱਤਾ ਅੱਜ। ਉਹਨੇ ਕਿਹਾ ਕਿ ਪਹਿਲਾਂ ਮੈਨੂੰ ਸਲੂਟ ਮਾਰ ਉੱਦਾਂ ਜਿੱਦਾਂ ਤੂੰ ਮੇਰੇ ਕੋਲ ਮਰਵਾਉਂਦਾ ਹੁੰਦਾ ਸੀ, ਫੇਰ ਆਪਾਂ ਇਹ ਬਿਆਨਾ ਪਾੜਨਾ, ਕਿਉਂਕਿ ਬਾਊ ਨੇ ਕਿਹਾ ਸੀ ਚਲੋ ਹੁਣ ਆਪਾਂ ਇਹ ਡੀਲ ਕੈਂਸਲ ਕਰਦੇ ਹਾਂ ਤੇ ਬਿਆਨਾ ਪਾੜ ਦਿਓ।